ਮਿੱਤਰੋ, ਘੋੜੀ ਦਿਖਾਉਣ ਲੱਗਿਆ ਤੁਹਾਨੂੰ ਨੀਲੀ ਚੰਬੀ। ਬਹੁਤ ਸੋਹਣੀ ਘੋੜੀ ਆ, ਕਬੂਤਰ ਵਰਗੀ ਘੋੜੀ ਆ ਤੇ ਸੋਹਣਾਪਣ ਚੈੱਕ ਕਰੋ ਘੋੜੀ ਦੇ ਵਿੱਚ, ਬਹੁਤ ਚੰਗੀ ਘੋੜੀ ਆ। ਤੇ ਬੇਲ ਬੂਲ ਦੇਖੋ ਤੁਸੀਂ, ਘੋੜੀ ਖਿੱਚਦੀ ਆ ਤੇ ਕੰਨ ਕੁੰਨ ਦੀ ਬਹੁਤ ਸੋਹਣੀ ਆ ਤੇ ਬਣਤਰਾਂ ਦੀ ਬਹੁਤ ਚੰਗੀ ਘੋੜੀ ਆ ਤੇ ਨੁਕਰੇ ਬੱਚੇ ਦੇਣ ਵਾਲੀ ਆ ਦੋਸਤੋ। ਘੋੜੀ ਬਹੁਤ ਸੋਹਣੀ ਘੋੜੀ ਆ। ਆ ਦੇਖੋ ਤੁਸੀਂ ਤੁਰਦੀ ਤਰਦੀ, ਤੁਹਾਨੂੰ ਚਾਲ ਵਾਲੀ ਵੀਡੀਓ ਵੀ ਦਿਖਾਵਾਂਗੇ। ਤੇ ਘੋੜੀ ਦਾ ਤੋਰਾ ਤੂਰਾ ਪੈਂਦਾ ਨਾ ਰੋਹ ਪੂਰਾ ਘੋੜੀ ਦਾ, ਬਹੁਤ ਸੋਹਣੀ ਘੋੜੀ ਆ ਦੋਸਤੋ, ਗੱਭਣ ਵੀ ਆ। ਇਹਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਬਣੇ ਰਹੋ। ਆਹ ਚੈੱਕ ਕਰੋ ਘੋੜੀ ਦੀ ਖੜਨੀ ਖੁੜਨੀ ਦੇਖੋ ਤੁਸੀਂ, ਘੋੜੀ ਬਹੁਤ ਸੋਹਣੀ ਘੋੜੀ ਆ ਤੇ ਘਰੇ ਖੜੀ ਘੋੜੀ ਕੋਈ ਨਿੰਦ ਕੇ ਨਹੀਂ ਜਾਊਗਾ, ਘੋੜੀ ਬਹੁਤ ਚੰਗੀ ਘੋੜੀ ਆ। ਤੇ ਬਾਈ ਪੂਰੀ ਤਸੱਲੀ ਨਾਲ ਜਿਹਦੇ ਕੋਲੇ ਖੜੀ ਆ, ਬਾਈ ਪੂਰੀ ਗਾਰੰਟੀ ਦਿੰਦਾ ਘੋੜੀ ਦੀ, ਜਿੰਨੀਆਂ ਗੱਲਾਂ ਕਹੂ ਬਾਈ ਕਹਿੰਦਾ ਵੀ ਆਪਾਂ ਐਨ ਓਕੇ ਆ ਗਈ। ਤੇ ਦੋਸਤੋ, ਇਹਦੀ ਆਪਾਂ ਡਿਟੇਲ ਆ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਆਪਣੇ ਜਾਨਵਰ ਦੀ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਜਾਨਵਰ ਦੀ ਐਡ ਲਗਵਾਉਣ ਲਈ ਆਪਣੇ ਨੰਬਰ ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਹ ਚੈੱਕ ਕਰੋ ਘੋੜੀ ਦੀ ਚਾਲ, ਬਹੁਤ ਸੋਹਣੀ ਚਾਲ ਚੱਲਦੀ ਆ ਘੋੜੀ, ਬਹੁਤ ਸੋਹਣਾ ਤੋਰਾ ਤੁਰਦੀ ਆ। ਬਾਈ ਕਹਿੰਦਾ ਜਿਵੇਂ ਮਰਜ਼ੀ ਘਰੇ ਬੱਚੇ ਲਈ ਫਿਰਨ। ਤੇ ਆਹ ਦੇਖੋ ਬਾਈ ਦਾ ਮੁੰਡਾ ਬੈਠਾ ਘੋੜੀ ਦੇ ਉੱਤੇ, ਤੋਰਾ ਤੂਰਾ ਚੈੱਕ ਕਰੋ ਘੋੜੀ ਦਾ, ਬਹੁਤ ਸੋਹਣੀ ਚਾਲ ਆ ਘੋੜੀ ਦੇ ਵਿੱਚ, ਐਨ ਗਰਦਨ ਗੁਰਦਨ ਚੱਕ ਕੇ ਤੇ ਤੁਰਦੀ ਆ, ਮੋਰਾਂ ਵਾਂਗੂ ਜਾਂਦੀ ਆ ਪੈਲਾਂ ਪਾਉਂਦੀ। ਤੇ ਦੋਸਤੋ, ਇਹ ਘੋੜੀ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਤੇ ਇਹ ਦੋਸਤੋ 1 ਮਹੀਨੇ ਦੀ ਗੱਭਣ ਆ ਤੇ ਅਰਜਨ ਰੌਲੀ ਵਾਲੇ ਘੋੜੇ ਦੀ ਇਹ ਬੱਚੀ ਆ ਦੋਸਤੋ। ਬਾਈ ਕਹਿੰਦੇ ਵੀ ਆਪਾਂ ਨੂੰ ਕਹਿ ਕੇ ਦਿੱਤੀ ਆ ਵੀ ਅਰਜਨ ਰੌਲੀ ਵਾਲੇ ਘੋੜੇ ਦੀ ਇਹ ਬੱਚੀ ਆ, 1 ਮਹੀਨੇ ਦੀ ਇਹ ਗੱਭਣ ਆ ਦੋਸਤੋ, ਸਿਕੰਦਰ ਘੋੜੇ ਤੋਂ। ਸ਼ਕਤੀ ਘੋੜੇ ਦਾ ਬੱਚਾ ਗਾ ਸਿਕੰਦਰ ਘੋੜਾ, ਗੰਦਣਾ ਵਾਲੇ ਸਿਕੰਦਰ ਘੋੜੇ ਤੋਂ ਦੋਸਤੋ ਇਹ ਗੱਭਣ ਆ ਘੋੜੀ। 67-68 ਇੰਚ ਉਸ ਘੋੜੇ ਦੀ ਹਾਈਟ ਆ ਤੇ ਬੱਚੇ ਬੁੱਚੇ ਬਾਈ ਕਹਿੰਦਾ ਉਹਦੇ ਵੀ ਬਹੁਤ ਚੰਗੇ ਆ ਰਹੇ ਨੇ, ਜ਼ਿਆਦਾਤਰ ਚੰਬੀਆਂ ਘੋੜੀਆਂ ਤੇ ਨੁਕਰਾ ਸੂਰ ਆ ਉਹ। ਤੇ ਦੋਸਤੋ, ਇਹ ਵਛੇਰੀ ਆ ਜਿਹੜੀ ਦੋ ਦੰਦ ਵਛੇਰੀ ਆ ਤੇ ਇਹ ਉਸ ਘੋੜੇ ਤੋਂ ਇਹ ਗੱਭਣ ਆ ਸਿਕੰਦਰ ਘੋੜੇ ਤੋਂ, ਤੇ ਉਹ ਸ਼ਕਤੀ ਘੋੜੇ ਦਾ ਬੱਚਾ ਆ ਜਾਂਦਾ ਅੱਗਿਓਂ। ਤੇ ਤੁਸੀਂ ਵਛੇਰੀ ਦੀਆਂ ਬਣਤਰਾਂ ਬੁਣਤਰਾਂ ਦੇਖ ਸਕਦੇ ਹੋ, ਬਾਲ ਭੋਰੀਆਂ ਦੀ ਵਛੇਰੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਤੇ ਬਾਈ ਗਰੇਵਾਲ ਕੋਲੇ ਖੜੀ ਆ ਇਹ, ਗਿੰਦੀ ਗਰੇਵਾਲ ਕੋਲੇ, ਮਲੇਰਕੋਟਲੇ ਦਾ ਦੋਸਤੋ ਪਿੰਡ ਆ ਨੱਥੂ ਮਾਜਰਾ, ਉੱਥੇ ਇਹ ਘੋੜੀ ਖੜੀ ਆ। ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਤਾ, ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਘੋੜੀ ਦੀ ਜਾਣਕਾਰੀ। ਬਾਕੀ ਜੇ ਕੋਈ ਆਪਣੇ ਵੱਲੋਂ ਘੱਟ ਵਾਧਾ ਜਾਣਕਾਰੀ ਤਾਂ ਤੁਸੀਂ ਬਾਈ ਤੋਂ ਕਨਫਰਮ ਕਰ ਲਿਓ ਜਾਣਕਾਰੀ ਸਾਰੀ। ਤੇ ਜਿੰਨੀ ਕੁ ਆਪਾਂ ਨੂੰ ਬਾਈ ਨੇ ਜਾਣਕਾਰੀ ਦੱਸੀ ਆ ਦੋਸਤੋ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਇੱਕ ਵਾਰੀ ਦੁਬਾਰੇ ਦੱਸ ਦੇਣਾ ਦੋਸਤੋ, ਦੋ ਦੰਦ ਵਛੇਰੀ ਆ, 1 ਮਹੀਨੇ ਦੀ ਗੱਭਣ ਆ ਸਿਕੰਦਰ ਘੋੜੇ ਤੋਂ। ਤੇ ਦੋਸਤੋ, ਅਰਜਨ ਰੌਲੀ ਵਾਲੇ ਘੋੜੇ ਦੀ ਬਾਈ ਕਹਿੰਦੇ ਵੀ ਬੱਚੀ ਦੱਸ ਕੇ ਦਿੱਤੀ ਆ ਆਪਾਂ ਨੂੰ, ਤੇ 28-29 ਮਹੀਨੇ ਉਮਰ ਆ ਤੇ ਬਾਲ ਭੋਰੀਆਂ ਦੀ ਕਲੀਅਰ ਆ ਤੇ ਸਵਾਰੀ ਵਗੈਰਾ ਦੀ ਵੀ ਐਨ ਓਕੇ ਆ ਵਛੇਰੀ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਤੁਸੀਂ ਆਪਣੇ ਨਾਲ ਵੀ ਐਡ ਵਾਸਤੇ ਸੰਪਰਕ ਕਰ ਸਕਦੇ।